ਅੱਜ ਅਸੀਂ ਪਹੁੰਚੇ ਹਾਂ ਬੁੱਘੀਪੁਰਾ ਚੌਂਕ ਮੋਗਾ ਵਿਖੇ। ਗੱਲਬਾਤ ਕਰਕੇ ਦੇਖਦੇ ਹਾਂ ਬਾਈ ਨਾਲ, ਦੇਖ ਆ ਜਾਓ ਜੀ। ਇਹਦੇ ਵਿੱਚ ਆਪਣਾ ਤੁਸੀਂ ਸਾਰੀ ਆਪਦੀ ਸਟੋਰੀ ਦੱਸੋ ਵੀ ਕਿੱਦਾਂ, ਮਤਲਬ ਤੁਸੀਂ ਕਿੰਨੇ ਟਾਈਮ ਤੋਂ ਇੱਥੇ ਸ਼ਾਪ ਲਾ ਰਹੇ ਹੋ?
ਬਾਈ ਲੋਕੇਸ਼ਨ ਮੇਰੇ ਲਈ ਨਿਊ ਆ, 8 ਮਹੀਨੇ ਹੋ ਗਏ ਇੱਥੇ ਮੈਨੂੰ, ਬਟ ਮੈਨੂੰ ਕੰਮ ਕਰਦੇ ਨੂੰ 8 ਸਾਲ ਹੋ ਗਏ ਜੀ।
ਠੀਕ ਹੈ ਜੀ।
ਠੀਕ ਆ, ਪਹਿਲਾਂ ਆਪਣੀ ਲੋਕੇਸ਼ਨ ਬੰਦ ਫਾਟਕ ਸੀਗੀ, ਫਿਰ ਸਾਈ ਮੰਦਰ ਵਾਲੀ ਸਾਈਡ ਸੀ, ਹੁਣ ਆਪਣੀ ਆਹ ਲੋਕੇਸ਼ਨ ਆ ਗਈ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਠੀਕ ਆ, ਆਪਾਂ ਨੂੰ pizza ਕੁਲਚਾ ਕਰਦੇ ਨੂੰ 8 ਸਾਲ ਹੋ ਗਿਆ, ਪਰ ਫੇਮ ਆਪਾਂ ਨੂੰ ਇੱਥੇ ਵੀ ਮਿਲਿਆ ਜਿਹੜਾ ਮੇਨ ਹੈਗਾ ਵਾ।
ਜਾਣੀ ਤਾਂ ਹੁਣ ਕੰਮ ਕਾਰ ਵਧੀਆ ਚੱਲ ਰਿਹਾ? ਠੀਕ ਹੈ ਜੀ।
ਸਮਝ ਗਿਆ ਬਾਈ?
ਠੀਕ ਹੈ। ਬਾਕੀ ਕੰਮ ਕਾਰ ਵਧੀਆ ਚੱਲ ਰਿਹਾ?
ਬਹੁਤ ਮਹਾਰਾਜ ਚੜ੍ਹਦੀ ਕਲਾ ਵੀਰ ਮੇਰਾ।
ਜਿਵੇਂ ਤੁਸੀਂ ਦੱਸਿਆ ਵੀ ਉੱਥੇ ਪਹਿਲਾਂ ਪੁਰਾਣੇ ਸੀਗੇ, ਹੁਣ ਨਵੇਂ ਆ ਗਏ, ਹਨਾ?
ਬਹੁਤ ਆਈ ਬਿਲਕੁਲ ਜੀ।
ਬਾਕੀ ਅਸੀਂ ਕੀ ਕੀ ਬਣਾਉਂਦੇ ਵੀਰੇ ਤੁਸੀਂ ਵਿੱਚ ਪਾਉਂਦੇ ਜਿਹੜੀ ਚੀਜ਼?
ਵਿੱਚ ਜਿਵੇਂ ਪੀਜ਼ੇ ਦੀ ਜਿੰਨੀ ਵੀ ਤਰਕੀਬਨ ਮਟੀਰੀਅਲ ਜਿਹੜਾ ਐਡ ਹੁੰਦਾ, ਉਹ ਸਾਰਾ ਆਪਾਂ ਵਿੱਚ ਕਰੀਦਾ ਜੀ ਮਤਲਬ।
ਠੀਕ ਹੈ, ਠੀਕ ਹੈ।
ਹਾਂਜੀ, ਓਨੀਅਨ, ਕੈਪਸਿਕਮ ਸਾਰੇ ਫਰੈਸ਼ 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 ਵੀ।
ਜਿੱਦਾਂ ਮਤਲਬ ਸਾਰੀਆਂ ਚੀਜ਼ਾਂ ਫਰੈਸ਼ ਹੀ ਪਾਉਂਦੇ ਆ? ਠੀਕ ਹੈ ਜੀ, ਤਾਜ਼ੀ ਤਾਜ਼ੀ ਸਾਰਾ।
ਹਾਂਜੀ, ਸਾਰੇ ਆਪਾਂ ਸਟਾਰਟ ਕਰਦੇ ਹਾਂ, ਵੇਖੋ ਤੁਹਾਨੂੰ ਉਸ ਤੋਂ ਬਾਅਦ ਰਿਵਿਊ ਚੈੱਕ ਕਰੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ pizza ਬਣ ਕੇ ਤਿਆਰ ਹੋ ਰਿਹਾ, ਕੁਲਚਾ pizza. ਇਹ ਵੀਰੇ ਆਪਣਾ ਪਹਿਲਾਂ ਸਟਾਰਟਿੰਗ ਤੇ ਤੁਸੀਂ ਮੈਨੂੰ ਦੱਸੋ ਵੀ ਸਟਾਰਟਿੰਗ ਤੇ ਕਿੱਦਾਂ ਮਤਲਬ ਤੜਕਾ ਲਾਉਂਦੇ ਜਾਂ ਕਿੱਦਾਂ?
ਥੋੜ੍ਹਾ ਜਿਹਾ ਹਾਫ ਫਰਾਈ ਕਰੀਦਾ ਇਹਨਾਂ ਨੂੰ, ਓਨੀਅਨ, ਕੈਪਸਿਕਮ, ਟਮਾਟੋ ਨੂੰ, ਠੀਕ ਹੈ ਜੀ।
ਠੀਕ ਠੀਕ ਹੈ, ਠੀਕ ਹੈ।
ਤੇ ਫਿਰ ਡਬਲ ਰੋਟੀ ਤੇ ਥੋੜ੍ਹੀ ਆਲੂ ਦੀ ਬੇਸ ਲਾ ਦਈਦੀ ਜਿਹੜੀ ਕੁਲਚਿਆਂ 'ਚ ਭਰਨ ਵਾਲਾ ਜਿਹੜੀ ਸਟਫਿੰਗ ਹੁੰਦੀ ਹੈ, ਜਿਹਦੇ ਕਰਕੇ ਆਪਣੀ ਵੈਜੀਟੇਬਲ ਜਿਹੜੀ ਹੈ ਪਲੱਸ ਐਡ ਹੋ ਜਾਵੇ ਇਹਦੇ ਨਾਲ।
ਠੀਕ ਹੈ, ਠੀਕ ਹੈ, ਠੀਕ।
ਜਾਂ ਕੁਲਚਾ ਤਾਂ ਹੀ ਰੱਖਿਆ ਜੀ, ਪੀਜ਼ੇ ਦਾ ਵੀ ਟੇਸਟ ਦੇਗਾ ਨਾਲ ਕੁਲਚੇ ਦਾ ਪਲੱਸ ਡਬਲ ਮਤਲਬ
ਠੀਕ, ਇਹਦੇ 'ਚ ਕੋਈ ਮਤਲਬ ਨਾਨ ਵੈਜ ਆ ਕਿ ਵੈਜ ਆ?
ਵੈਜ ਹੈ, ਸ਼ੁੱਧ ਵੈਜ ਨੇ ਵੀਰੇ।
ਠੀਕ ਹੈ, ਠੀਕ ਹੈ। ਲਓ ਵੀ ਤੁਸੀਂ ਵੈਜ।
ਹਾਂਜੀ, ਇਹ ਤਾਂ ਹਜੇ 50% ਰੈਡੀ ਆ, ਇਹ 50% ਰਹਿੰਦਾ ਇਹ।
ਠੀਕ ਹੈ, ਠੀਕ ਹੈ। ਬਾਈ ਜੀ ਇੱਥੇ ਆਏ ਆ ਖਾਣ, ਉਹ ਪਹਿਲਾਂ ਵੀ ਆਉਂਦੇ ਨੇ, ਬਾਕੀ ਪੁੱਛਦੇ ਹਾਂ ਆਪਾਂ ਉਹਨਾਂ ਨੂੰ। ਬਾਈ ਜੀ ਕੀ ਹਾਲ ਆ ਜੀ?
ਹਾਂਜੀ, ਠੀਕ ਹੈ ਵੀਰੇ।
ਵੀਰੇ ਤੁਸੀਂ ਪਹਿਲਾਂ ਹੀ ਵਾਰ ਆਏ ਆ ਕਿ ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਵਾਧੂ ਵਾਰੀ ਆਇਆ ਵੀਰੇ।
ਠੀਕ ਹੈ ਜੀ। ਤੇ ਮਤਲਬ ਇਹ ਨਾ ਮਤਲਬ ਇੱਥੇ ਸੁਣਿਆ ਬਹੁਤ ਵਾਰੀ, ਮਤਲਬ ਮਸ਼ਹੂਰ ਕੋਲ pizza ਕੁਲਚਾ ਇਹੀ ਹੈ।
ਹਾਂਜੀ, ਜਦੋਂ ਮੈਂ ਇੱਧਰ ਜਾਂਦਾ ਨਾ ਤੇ ਮੈਂ ਖਾ ਕੇ ਜਾਂਦਾ ਵਾ। ਹਾਂਜੀ ਹਾਂਜੀ, ਇਹੀ।
ਤੇ ਖਾਣ ਵਿੱਚ ਕਿੱਦਾਂ ਮਤਲਬ ਕੋਈ ਠੀਕ ਹੈ ਜੀ।
ਬਹੁਤ ਵਧੀਆ ਟੇਸਟ ਹੈ ਜੀ।
ਕੋਈ ਐਦਾਂ ਤਾਂ ਨਹੀਂ ਲੱਗਿਆ ਵੀ ਤੁਹਾਨੂੰ ਜਾਂ ਕਦੇ ਪ੍ਰੋਬਲਮ ਆਈ ਹੋਵੇ ਨਹੀਂ ਹੈਵੀ ਹੈਵੀ ਜਾਂ ਐਦਾਂ ਕੋਈ?
ਨਹੀਂ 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 ਨਹੀਂ, ਬਹੁਤ ਵਧੀਆ ਬਈ।
ਕੁਲਚਾ pizza ਤਿਆਰ ਹੋ ਚੁੱਕਿਆ ਵਾ ਤੇ ਬਾਕੀ ਟੇਸਟ ਕਰਕੇ ਦੇਖਦੇ ਆ ਕਿੱਦਾਂ ਲੱਗਿਆ। ਕਿਵੇਂ ਲੱਗਿਆ? ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਬਈ, ਬਹੁਤ ਘੈਂਟ ਆ,
ਚੱਲ ਦੇਖਦੇ ਹਾਂ, ਚੱਲ ਖਾ ਫਿਰ। ਐਂਡ ਹੀ ਆ ਬਾਈ, ਵਾਕਈ ਬਹੁਤ ਵਧੀਆ ਬਣਿਆ ਹੋਇਆ ਵਾ ਵੀਰੇ, ਵਾਕਈ ਬਹੁਤ ਵਧੀਆ ਚੀਜ਼ ਬਣੀ ਹੋਈ ਆ।
ਬਹੁਤ ਸਿਰਾ ਲਾ।
Thank you ਵੀਰੇ।
ਤੇ ਲਓ ਜੀ, ਤੁਸੀਂ ਆਪਣਾ ਬੁੱਘੀਪੁਰਾ ਚੌਂਕ ਦੇ ਵਿੱਚ ਤੇ ਮੋਗਾ ਵਿਖੇ ਆ ਸਕਦੇ ਹੋ। ਤੇ ਨੰਬਰ ਵੀਰੇ ਬੋਲ ਦਿਓ।
9781001918। ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ, 9781001918।
ਠੀਕ, ਜ਼ਰੂਰ ਵਿਜ਼ਿਟ ਕਰਿਓ ਗੁਪਤਾ ਸਪੈਸ਼ਲ pizza ਕੁਲਚਾ, ਬੁੱਘੀਪੁਰਾ ਚੌਂਕ ਦੇ ਵਿੱਚ ਬਿਲਕੁਲ ਪੁਲ ਦੇ ਥੱਲੇ ਤੇ ਮੋਗਾ ਵਿਖੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਗਲੇ ਵਲੌਗ 'ਚ ਮਿਲਦੇ ਆ ਜੀ।